ਸਰਹੱਦੀ ਇਲਾਕਿਆਂ ਦੇ ਵਿੱਚ ਲਗਾਤਾਰ ਮਾਹੌਲ ਜਿਹੜਾ ਹੈ ਤਣਾਅਪੂਰਨ ਬਣਿਆ ਹੋਇਆ ਹੈ। ਹੁਣ ਇਸੇ ਨੂੰ ਲੈ ਕੇ ਸਿੱਖ ਸੰਗਤਾਂ ਵੱਲੋਂ ਗੁਰੂ ਘਰਾਂ ਦੀ ਰਾਖੀ ਦੇ ਲਈ ਵੱਖ-ਵੱਖ ਜਿਹੜੇ ਕਦਮ ਨੇ ਉਹ ਚੁੱਕੇ ਜਾ ਰਹੇ ਨੇ। ਹੁਣ Gurdaspur ਦੇ ਨੇੜੇ ਲੱਗਦੇ ਹੋਏ ਵੱਖ-ਵੱਖ ਥਾਵਾਂ ਦੇ ਗੁਰਦੁਆਰਿਆਂ ਨੂੰ, Gurdaspur ਦੀ ਜਿਹੜੀ ਸਰਹੱਦੀ ਖੇਤਰ ਹੈ, ਗੁਰਦੁਆਰਿਆਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੋਂ ਦੀ ਦੂਸਰੇ ਗੁਰੂ ਘਰਾਂ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੈਗੇ ਹੋ ਜਿੱਥੇ ਸੰਗਤ ਪਹੁੰਚੀ ਹੈ। ਸਰਹੱਦੀ ਖੇਤਰ ਯਾਨੀ ਕਿ ਬਾਰਡਰ ਦੇ ਨਾਲ ਲੱਗਦੇ ਹੋਏ ਜਿੰਨੇ ਗੁਰੂ ਘਰ ਨੇ ਉੱਥੋਂ ਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੇ ਮਾਨ ਸਨਮਾਨ ਦੇ ਨਾਲ ਦੂਸਰੇ ਗੁਰੂ ਘਰਾਂ ਦੇ ਵਿੱਚ ਜਿੱਥੇ ਉਹਨਾਂ ਨੂੰ ਸੇਫ ਲੱਗ ਰਿਹਾ ਹੈ ਉੱਥੇ ਲਿਜਾਇਆ ਜਾ ਰਿਹਾ ਹੈ। ਪਹਿਲਾਂ ਦੇਖੋ ਇਹ ਤੁਸੀਂ ਸਾਰੀ ਰਿਪੋਰਟ।
ਭਾਰਤ pakistan ਵਿੱਚ ਚੱਲਦੇ ਤਣਾਅ ਦੇ ਚੱਲਦੇ ਐਸਜੀਪੀਸੀ ਵੱਲੋਂ ਹੁਕਮ ਕੀਤਾ ਗਿਆ ਸੀ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਸੁਸ਼ੋਭਿਤ ਨੇ ਪਿੰਡਾਂ ਵਿੱਚ, ਜਿਹੜੇ ਬਾਰਡਰ ਦੇ ਇਲਾਕੇ ਪਿੰਡ ਨੇ, ਉਹ ਲਿਆ ਕੇ ਸਨਮਾਨ ਸਹਿਤ ਗੁਰਦੁਆਰਾ ਸਾਹਿਬ ਵਿੱਚ ਸਾਂਭੇ ਜਾਣ, ਜਿਹੜੀ ਗੁਰਦੁਆਰੇ ਸੁਰੱਖਿਅਤ ਨੇ। ਇਸ ਵਾਰ ਤੁਸੀਂ ਦੇਖੋ ਇਹ ਬਾਰਡਰ ਦਾ ਪਿੰਡ ਕਾਹਨਾ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪ ਨੂੰ ਲੈਣ ਵਾਸਤੇ ਐਸਜੀਪੀਸੀ ਦੀ ਟੀਮ ਇੱਥੇ ਪਹੁੰਚੀ ਸੀ, ਲੇਕਿਨ ਪਿੰਡ ਵਾਲਿਆਂ ਦਾ ਇਹ ਕਹਿਣਾ ਜੀ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਆ ਆਪਣੇ ਪਿਤਾ ਤੋਂ ਵੱਧ ਦਾ ਸਤਿਕਾਰ ਕਰਾਂਗੇ ਔਰ ਇਹਦੀ ਰੱਖਿਆ ਵਾਸਤੇ ਹਰ ਤਰ੍ਹਾਂ ਨਾਲ ਤਿਆਰ ਹਾਂ, ਔਰ ਅਸੀਂ ਜਿਹੜਾ ਜਿੰਨੇ ਚਿਰ ਸਾਡੇ ਸਾਹ 'ਚ ਸਾਹ ਨੇ ਓਨੇ ਚਿਰ ਅਸੀਂ ਇੱਥੇ ਇਹਨਾਂ ਦੀ ਸੁਰੱਖਿਆ ਕਰਾਂਗੇ, ਔਰ ਜੇ ਸਾਡੇ ਤਾਂ ਹਾਲਾਤ ਬਦਤਰ ਹੋ ਗਏ ਤਾਂ ਫਿਰ ਹੀ ਅਸੀਂ ਇਹ ਜਿਹੜੇ ਐਸਜੀਪੀਸੀ ਸਾਹਿਬ ਦੇ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਉੱਥੇ ਜਾਣ ਦੇਵਾਂਗੇ। ਐਸਜੀਪੀਸੀ ਦੀ ਟੀਮ ਇੱਥੇ ਆਈ ਆ, ਮੈਨੇਜਰ ਸਾਹਿਬ ਆਏ ਨੇ, ਐਸਜੀਪੀਸੀ ਦੇ ਪ੍ਰਚਾਰਕ ਨਾਲ ਗੱਲਬਾਤ ਕਰਾਂਗੇ। ਸਰ, ਇਹ ਜਿਹੜੀ ਤੁਸੀਂ ਆਏ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਲੈਣ ਵਾਸਤੇ ਬੀੜ, ਕੀ ਪਿੰਡ ਵਾਲੇ ਲੋਕਾਂ ਤੁਹਾਨੂੰ ਕਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਚਿੱਟੀ, ਪ੍ਰਚਾਰਕ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਹਲਕਾ ਪਠਾਨਕੋਟ ਤੋਂ। ਇਹਨਾਂ ਪਿੰਡਾਂ ਦੇ ਵਿੱਚ ਅਕਸਰ ਹੀ ਸਾਡਾ ਜਿਹੜਾ ਸੰਪਰਕ ਹੈ ਪ੍ਰਬੰਧਕਾਂ ਦੇ ਨਾਲ ਰਹਿੰਦਾ ਹੈ। ਜਦੋਂ ਤਣਾਅਪੂਰਨ ਸਥਿਤੀ ਬਣੀ ਹੈ, ਸਾਨੂੰ ਜੋ ਇੰਸਟਰਕਸ਼ਨ ਆਏ ਸਨ ਕਿ ਜਿਹੜੇ ਪਿੰਡ ਖਾਲੀ ਕਰਵਾਏ ਜਾ ਰਹੇ ਨੇ ਉਹਨਾਂ ਪਿੰਡਾਂ ਵਿੱਚੋਂ ਖਿਆਲ ਰੱਖਿਆ ਜਾਏ ਕਿ ਕਿਹਨਾਂ ਪਿੰਡਾਂ ਵਿੱਚ ਜਿਹੜੇ ਸਰੂਪ ਨੇ ਉਹ ਸਰੂਪ ਜਿਹੜੇ ਨੇ ਕਿੱਥੇ ਲਿਜਾਏ ਜਾਂਦੇ ਨੇ, ਕਿਸੇ ਇਤਿਹਾਸਿਕ ਸਥਾਨ ਤੇ ਲਿਜਾਏ ਜਾਂਦੇ ਨੇ। ਬਕਾਇਦਾ ਨੰਬਰੀ ਸਰੂਪ ਜਿਹੜਾ ਉਹਨੂੰ ਨੋਟ ਕੀਤਾ ਜਾਏ ਕਿ ਫਲਾਣੇ ਨੰਬਰ ਦਾ ਸਰੂਪ ਅਸੀਂ ਕਿਸ ਗੁਰਦੁਆਰਾ ਸਾਹਿਬ ਵਿੱਚ ਪਹੁੰਚਾਇਆ, ਤਾਂ ਕਿ ਜਦੋਂ ਸਥਿਤੀ ਤਣਾਅਪੂਰਨ ਤੋਂ ਮਾਹੌਲ ਬਿਲਕੁਲ ਠੀਕ ਹੋ ਜਾਏ ਉਦੋਂ ਸਰੂਪ ਜਿਹੜੇ ਨੇ ਫਿਰ ਉਹਨਾਂ ਪਿੰਡਾਂ ਨੂੰ ਉਹ ਵਾਪਸ ਜਿਹੜੇ ਆ ਉਹ ਕੀਤੇ ਜਾ ਸਕਣ। ਸੋ ਉਸ ਦੇ ਸੰਬੰਧ ਵਿੱਚ ਮੈਂ ਰਾਤੀ ਵੀ ਇਸ ਨਗਰ ਕਾਹਨੇ ਦੇ ਵਿੱਚ ਆਇਆ ਸਾਂ, ਸਰਦਾਰ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ ਪ੍ਰਧਾਨ ਜੀ ਨੇ, ਉਹਨਾਂ ਨੂੰ ਮਿਲਿਆ ਸਾਂ। ਉਹਨਾਂ ਨੂੰ ਪੁੱਛਿਆ ਸੀ ਕਿ ਤੁਹਾਨੂੰ ਦੱਸੋ ਕਿ ਤੁਹਾਨੂੰ ਕੋਈ ਇੰਸਟਰਕਸ਼ਨ ਇਹੋ ਜਿਹੀਆਂ ਆਈਆਂ ਨੇ ਪਿੰਡ ਖਾਲੀ ਕਰਨ ਦੀਆਂ, ਪਰ ਪਿੰਡ ਵਾਲੇ ਕਹਿੰਦੇ ਸਾਨੂੰ ਪਿੰਡ ਖਾਲੀ ਕਰਨ ਦੀ ਇੰਸਟਰਕਸ਼ਨ ਕੋਈ ਨਹੀਂ ਆਈ। ਮੈਂ ਇਹ ਵੀ ਪੁੱਛਿਆ ਸੀ ਕਿ ਦੱਸੋ ਜੇ ਤੁਸੀਂ ਕਹਿੰਦੇ ਹੋ ਕਿ ਅਜੇ ਤੱਕ ਜਿਹੜੀ ਸਥਿਤੀ ਪੈਨਿਕ ਬਣੀ ਹੋਈ ਹੈ, ਤੁਹਾਡੇ ਘਰਾਂ ਵਿੱਚੋਂ ਨਿਕਲਣਾ ਤੁਹਾਡੇ ਵਾਸਤੇ ਜਾਂ ਮੁਸ਼ਕਲ ਹੋ ਰਿਹਾ ਜਾਂ ਕੋਈ ਵੀ ਗੱਲਬਾਤ ਹੈ, ਸੇਵਾ ਸੰਭਾਲ ਨਹੀਂ ਹੋ ਰਹੀ, ਤੇ ਤੁਸੀਂ ਦੱਸੋ ਅਸੀਂ ਪਾਲਕੀ ਸਾਹਿਬ ਮੰਗਵਾ ਕੇ ਤੇ ਅਸੀਂ ਸਰੂਪ ਜਿਹੜੇ ਆ ਉਹ ਕਿਸੇ ਸਾਰਥਕ ਸਥਾਨ ਦੇ ਉੱਤੇ, ਕਿਤੇ ਇਤਿਹਾਸਕ ਸਥਾਨ ਤੇ, ਇਸ ਇਤਿਹਾਸਕ ਸਥਾਨ ਤੇ ਪਹੁੰਚਾ ਸਕੀਏ।
ਹੁਣ ਪਿੰਡ ਵਾਲਿਆਂ ਕੀ ਕਿਹਾ?
ਪਰ ਪਿੰਡ ਵਾਲਿਆਂ ਦਾ ਮੰਨਣਾ ਇਹ ਹੈ ਵੀ ਜਦ ਤੱਕ ਸਾਨੂੰ ਕੋਈ ਪਿੱਛੋਂ ਕੋਈ ਇੰਸਟਰਕਸ਼ਨ ਨਹੀਂ ਆਉਂਦੀ, ਅਸੀਂ ਮਹਾਰਾਜ ਦੇ ਸਰੂਪ ਜਿਹੜੇ ਉਦੋਂ ਤੱਕ ਸੇਵਾ ਸੰਭਾਲ ਕਰਦੇ ਰਵਾਂਗੇ। ਜਦੋਂ ਕੋਈ ਇਹੋ ਜਿਹੀ ਗੱਲਬਾਤ ਆਉਂਦੀ ਆ, ਅਸੀਂ ਆਪਣੇ ਤੋਂ ਵਧੀਆ ਪਹਿਲਾਂ ਪਹਿਲ ਦੇ ਆਧਾਰ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਅਸੀਂ ਇਤਿਹਾਸਕ ਸਥਾਨਾਂ ਤੇ ਪਹੁੰਚਾ ਦੇਵਾਂਗੇ।
ਤੇ ਦੇਖੋ ਵੀ ਇੱਥੇ ਜਿਹੜੇ ਕਹਿਣੇ ਪਿੰਡ ਵਾਲੇ ਵੀ ਲੋਕ ਖਲੋੜੇ ਨੇ, ਉਹ ਵੀ ਕਹਿੰਦੇ ਵੀ ਅਸੀਂ ਜਿਹੜੇ ਸਰੂਪ ਨੇ ਆਪਣੇ ਤੋਂ ਵੱਧ ਇਹਨਾਂ ਦੀ ਰੱਖਿਆ ਕਰਾਂਗੇ। ਸਾਡਾ ਇੱਥੇ ਪਿੰਡ ਵਾਲੇ ਲੋਕ ਵੀ ਮੌਜੂਦ ਨੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਕਰਦੇ, ਨਾਲ ਗੱਲਬਾਤ ਕਰਾਂਗੇ। ਭਾਜੀ, ਐਸਜੀਪੀਸੀ ਆਈ ਸੀ, ਐਸਜੀਪੀਸੀ ਤੁਹਾਨੂੰ ਕੀ ਕਹਿ ਰਹੇ ਕਿ ਤੁਸੀਂ ਕੀ ਫੈਸਲਾ ਕੀਤਾ?
ਸਰ, ਸਾਨੂੰ ਤੇ ਉਹਨਾਂ ਦਾ ਧੰਨਵਾਦ ਆ ਜੀ ਸਿੰਘ ਸਾਹਿਬ ਹੋਣਾਂ ਦਾ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਤੁਹਾਡੀ ਕੋਈ ਪਰੇਸ਼ਾਨੀ ਹੈ ਤੇ ਸਾਡੇ ਨਾਲ ਤੁਸੀਂ ਸਾਂਝੀ ਕਰੋ, ਅਸੀਂ ਗੁਰੂ ਗ੍ਰੰਥ ਸਾਹਿਬ ਜਿਹੜਾ ਪਾਲਕੀ ਸਾਹਿਬ ਲਿਆਂਦੀ ਹੈ ਤੇ ਅਸੀਂ ਸੇਫ ਜਗ੍ਹਾ ਤੇ ਲੈ ਜਾਂਦੇ ਹਾਂ। ਲੇਕਿਨ ਅਸੀਂ ਸਿੰਘ ਸਾਹਿਬ ਹੋਣਾਂ ਨੂੰ ਕਿਹਾ ਕਿ ਇਹ ਸਾਡੀ ਜਾਨ ਤੋਂ ਵੀ ਵੱਧ ਪਿਆਰੇ ਆ, ਜੇ ਅਸੀਂ ਆਪਣੇ ਪਿਓ ਨੂੰ ਅਸੀਂ ਘਰੋਂ ਕੱਢ ਦਈਏ ਤੇ ਫਿਰ ਸਾਡੇ ਇੱਥੇ ਰਹਿਣ ਦਾ ਕੀ ਫਾਇਦਾ? ਅਸੀਂ ਜਿੰਨਾ ਚਿਰ ਸਾਹ ਚੱਲਦੇ ਆ ਸਾਡੇ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਣੀ ਸਾਂਭ ਸੰਭਾਲ ਕਰਾਂਗੇ। ਅਗਰ ਸਾਨੂੰ ਕਿਤੇ ਛੱਡ ਕੇ ਜਾਣਾ ਪਿਆ ਤੇ ਜਾਣ ਤੋਂ ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਮੇਟੀ ਦੇ ਮਤਲਬ ਵੀ ਸੁਰੱਖਿਆ ਜਗ੍ਹਾ ਦੇ ਉੱਤੇ ਪਹੁੰਚਾ ਕੇ ਫਿਰ ਆਪਾਂ ਘਰ ਛੱਡਾਂਗੇ। ਤੇ ਪਹਿਲੇ ਨੰਬਰ ਤੇ ਦੇਖੋ ਜੀ, ਘਰ ਛੱਡ ਕੇ ਸਾਡਾ ਵਾਰਾ ਹੀ ਨਹੀਂ ਖਾਂਦਾ, ਕਿਉਂਕਿ ਇਹ ਸੰਨ 71 'ਚ ਛੱਡੇ ਹੀ ਬਹੁਤ ਖੱਜਲ ਖਰਾਬ ਹੋਏ, ਜੇ 61 'ਚ ਛੱਡੇ ਤਾਂ ਵੀ ਖੱਜਲ ਖਰਾਬ ਹੋਏ। ਤੇ ਜੇ
ਹੁਣ ਤੁਸੀਂ ਫੈਸਲਾ ਕੀਤਾ ਵੀ ਸੇਵਾ ਆਪ ਕਰਾਂਗੇ?
ਅਸੀਂ ਸੇਵਾ ਜੀ ਆਪ ਕਰਾਂਗੇ। ਸੇਵਾ ਜਿਹੜੀ ਅਸੀਂ ਕਰ ਰਹੇ ਹਾਂ ਜੀ ਤੇ ਕਰਦੇ ਰਵਾਂਗੇ, ਤੇ ਜਿੰਨਾ ਚਿਰ ਮਤਲਬ ਵੀ ਅਸੀਂ ਨਹੀਂ ਇੱਥੋਂ ਜਾਂਦੇ, ਓਨਾ ਚਿਰ ਅਸੀਂ ਸਾਂਭ ਸੰਭਾਲ ਜਿਹੜੀ ਹੈ ਡਟ ਕੇ ਕਰਾਂਗੇ।
ਇਹ ਦੱਸੋ ਵੀ ਐਸਜੀਪੀਸੀ ਟੀਮ ਆਈ ਸੀ, ਲੇਕਿਨ ਪਿੰਡ ਵਾਲਿਆਂ ਦਾ ਕਹਿਣਾ ਸੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਖੁਦ ਸੇਵਾ ਕਰਾਂਗੇ, ਕਿਉਂਕਿ ਸਾਡੇ ਗੁਰੂ ਨੇ, ਸਾਡੇ ਪਿਓ ਨੇ, ਔਰ ਅਸੀਂ ਪਿਓ ਦੀ ਰੱਖਿਆ ਆਪਣੇ ਦੀ ਖੁਦ ਹੀ ਕਰਾਂਗੇ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੇਵਾ ਖੁਦ ਕਰਾਂਗੇ, ਅਸੀਂ ਐਸਜੀਪੀਸੀ ਨੂੰ ਫਿਲਹਾਲ ਨਹੀਂ ਸੌਂਪਾਂਗੇ, ਲੇਕਿਨ ਜਦੋਂ ਕੋਈ ਨੌਬਤ ਆਏਗੀ ਤਾਂ ਅਸੀਂ ਖੁਦ ਸਤਿਕਾਰ ਸਾਹਿਬ ਲੈ ਕੇ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਲੈ ਜਾਵਾਂਗੇ। Punjab Tak ਲਈ ਪਿੰਡ ਕਾਹਨਾ ਤੋਂ ਬਿਸ਼ੰਬਰ ਬਿੱਟੂ।
ਤਾਂ ਲਗਾਤਾਰ ਜਿਹੜਾ ਕਿ ਗੁਰੂ ਘਰਾਂ ਨੂੰ ਬਚਾਉਣ ਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਨ ਸਨਮਾਨ ਅਤੇ ਉਹਨਾਂ ਦੀ ਮਰਿਆਦਾ ਨੂੰ ਪੂਰੀ ਤਰ੍ਹਾਂ ਰੱਖਣ ਦੇ ਲਈ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੱਖ-ਵੱਖ ਥਾਵਾਂ ਤੋਂ ਲੈ ਕੇ ਵੱਡੇ ਗੁਰਦੁਆਰਿਆਂ ਦੇ ਵਿੱਚ ਲਿਜਾਇਆ ਜਾ ਰਿਹਾ। ਇਸ ਤੋਂ ਪਹਿਲਾਂ ਦੱਸ ਦਈਏ ਕਿ ਜੰਮੂ kashmir ਦੇ ਪੁੰਛ ਇਲਾਕੇ ਦੇ ਵਿੱਚ ਜਿਹੜੇ pakistan ਵੱਲੋਂ ਫਾਇਰਿੰਗ ਕੀਤੀ ਗਈ, ਸ਼ੈਲਿੰਗ ਕੀਤੀ ਗਈ, ਉਸ ਦੇ ਵਿੱਚ ਪੁੰਛ ਗੁਰਦੁਆਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਸ ਦੇ ਵਿੱਚ ਇੱਕ ਰਾਗੀ ਸਿੰਘ ਹੋਰਾਂ ਦੀ ਮੌਤ ਵੀ ਹੋ ਗਈ ਤੇ ਸਿੱਖ ਸੰਗਤ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਹੈ ਤੇ ਸੋਗ ਦੀ ਲਹਿਰ ਹੈ ਤੇ ਇਸ ਦਾ ਬਦਲਾ ਜਿਹੜਾ ਹੈ ਉਹ ਵੀ ਲਿਆ ਜਾਵੇਗਾ। ਬੀਤੇ ਕੱਲ ਆਰਮੀ ਅਫਸਰ ਵੱਲੋਂ ਇਸ ਨੂੰ ਸਪੈਸ਼ਲੀ ਦੱਸਿਆ ਗਿਆ ਕਿ ਸਿੱਖ ਸੰਗਤ ਦੇ ਉੱਤੇ ਜਿਹੜਾ pakistan ਵੱਲੋਂ ਹਮਲਾ ਕੀਤਾ ਗਿਆ, ਉਸ ਦਾ ਵੀ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਖੈਰ, ਹੁਣ ਸਰਹੱਦੀ ਇਲਾਕਿਆਂ ਦੇ ਵਿੱਚ ਬਣੇ ਗੁਰੂ ਘਰਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਾਨ ਸਨਮਾਨ ਤੇ ਮਰਿਆਦਾ ਦੇ ਨਾਲ ਦੂਸਰੇ ਵੱਡੇ ਗੁਰੂ ਘਰਾਂ ਤੇ ਗੁਰੂ ਘਰਾਂ ਵੱਲ ਸ਼ਿਫਟ ਕੀਤਾ ਜਾ ਰਿਹਾ ਹੈ, ਯਾਨੀ ਕਿ ਜਿੱਥੇ ਸੁਰੱਖਿਆ ਜ਼ਿਆਦਾ ਹੈ, ਜਿੱਥੇ ਸੇਫਟੀ ਜ਼ਿਆਦਾ ਹੈ, ਉੱਥੇ ਪੂਰੇ ਮਾਨ ਸਨਮਾਨ ਦੇ ਨਾਲ ਲਿਜਾਇਆ ਜਾ ਰਿਹਾ ਹੈ।